ਅੱਜ ਗੱਲ ਕਰਦੇ ਹਾਂ ਨੌਂ ਸੌ ਕਰੋੜ ਦੀ ਚੋਰੀ, ਮਸ਼ਹੂਰ ਫੋਟੋਗ੍ਰਾਫਰ ਸਤਾਈ ਘੰਟੇ ਬੈਂਕ ਦੇ ਵਿੱਚ ਕਿਵੇਂ ਲੁਕਿਆ ਰਿਹਾ। ਸੱਚੀ ਘਟਨਾ, ਸਾਲ ਉੱਨੀ ਸੌ ਛਿਹੱਤਰ, ਉੱਨੀ ਜੁਲਾਈ, ਦਿਨ ਸੋਮਵਾਰ, ਫਰਾਂਸ ਦੇ ਖੂਬਸੂਰਤ ਸ਼ਹਿਰ ਨਾਈਸ ਵਿੱਚ ਸਵੇਰ ਹੋ ਚੁੱਕੀ ਸੀ। ਹਰ ਰੋਜ਼ ਵਾਂਗ ਸੂਰਜ ਚੜ੍ਹਿਆ, ਲੋਕ ਆਪਣੇ ਕੰਮਾਂ ਵੱਲ ਨਿਕਲੇ ਅਤੇ societe generale bank ਦਾ ਸਟਾਫ ਵੀ ਰੂਟੀਨ ਮੁਤਾਬਕ ਬੈਂਕ ਵਿੱਚ ਪਹੁੰਚ ਗਿਆ। ਇਸ ਬੈਂਕ ਦੇ ਅੰਦਰ ਐਸਾ ਵਾਲਟ ਮੌਜੂਦ ਸੀ, ਵਾਲਟ ਹੁੰਦਾ ਤਿਜੋਰੀ, ਜਿਸ ਨੂੰ ਦੁਨੀਆ ਦਾ ਸਭ ਤੋਂ ਮਜ਼ਬੂਤ ਲੋਕਰ ਵੀ ਮੰਨਿਆ ਜਾਂਦਾ ਸੀ। ਲੋਕ ਕਹਿੰਦੇ ਸੀ ਕਿ ਇਹਨੂੰ ਤੋੜਨਾ ਅਸੰਭਵ ਆ। ਬੈਂਕ ਕਰਮਚਾਰੀਆਂ ਨੇ ਅਟੈਂਡੈਂਸ ਲਗਾਈ ਅਤੇ ਵਾਲਟ ਖੋਲ੍ਹਣ ਦੀ ਤਿਆਰੀ ਕੀਤੀ, ਪਰ ਜਿਵੇਂ ਹੀ ਲੋਕਰ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ, ਉਹ ਹਿੱਲਿਆ ਵੀ ਨਹੀਂ। ਭਾਰਾ ਲੋਹੇ ਦਾ ਦਰਵਾਜ਼ਾ, ਕੰਬੀਨੇਸ਼ਨ ਲੌਕ ਬਿਲਕੁਲ ਸਹੀ ਸੀ, ਪਰ ਫਿਰ ਵੀ ਦਰਵਾਜ਼ਾ ਨਹੀਂ ਖੁੱਲ੍ਹਿਆ। ਪਹਿਲਾਂ ਸਟਾਫ ਨੇ ਸੋਚਿਆ ਕਿ ਇਹ ਕੋਈ ਨਵੀਂ ਗੱਲ ਨਹੀਂ, ਕਿਉਂਕਿ ਪਹਿਲਾਂ ਵੀ ਕਈ ਵਾਰ ਅਜਿਹਾ ਹੋ ਗਿਆ ਸੀ। ਲੋਕਰ ਬਣਾਉਣ ਵਾਲੀ ਕੰਪਨੀ ਨੂੰ ਕਾਲ ਕੀਤੀ ਗਈ। ਕੁਝ ਹੀ ਸਮੇਂ ਵਿੱਚ ਐਕਸਪਰਟ ਬੈਂਕ ਪਹੁੰਚ ਗਏ। ਉਹਨਾਂ ਨੇ ਆਪਣੇ ਸਾਰੇ ਟੂਲ, ਸੰਦ ਸੰਦੇੜਾ ਨਾਲ ਲਿਆਂਦਾ, ਵਰਤੇ ਵੀ, ਪਰ ਪੂਰੀ ਤਾਕਤ ਵੀ ਲਾਈ, ਪਰ ਤਿੰਨ ਘੰਟਿਆਂ ਬਾਅਦ ਵੀ ਦਰਵਾਜ਼ਾ ਨਹੀਂ ਖੁੱਲ੍ਹਿਆ। ਇਸੇ ਦੌਰਾਨ ਬੈਂਕ ਦੇ ਬਾਹਰ ਗਾਹਕਾਂ ਦੀ ਲਾਈਨ ਲੱਗ ਗਈ। ਬੈਂਕ ਦੀ ਸਾਖ ਨੂੰ ਨੁਕਸਾਨ ਪਹੁੰਚ ਰਿਹਾ ਸੀ, ਕਿਉਂਕਿ ਬੈਂਕ ਦੀ ਬਦਨਾਮੀ ਹੋਈ ਜਾਂਦੀ ਸੀ। ਆਖਰਕਾਰ ਫੈਸਲਾ ਕੀਤਾ ਗਿਆ ਕਿ ਡਰਿੱਲ ਕਰਕੇ ਅੰਦਰ ਝਾਤ ਮਾਰੀ ਜਾਵੇ। ਹੈਵੀ ਡਰਿੱਲ ਲਿਆਂਦੀ ਗਈ। ਲੋਕਰ ਵਿੱਚ ਇੱਕ ਛੋਟਾ ਜਿਹਾ ਹੋਲ ਕੀਤਾ ਗਿਆ। ਜਿਵੇਂ ਹੀ ਅੰਦਰ ਦੇਖਿਆ, ਉੱਥੇ ਮੌਜੂਦ ਹਰ ਇੱਕ ਵਿਅਕਤੀ ਹੈਰਾਨ ਰਹਿ ਗਿਆ। ਲੋਕਰ ਦਾ ਦਰਵਾਜ਼ਾ ਅੰਦਰੋਂ ਬੰਦ ਕੀਤਾ ਹੋਇਆ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਅੰਦਰ ਗਿਆ ਕੌਣ? ਨਾ ਕੋਈ ਖਿੜਕੀ, ਨਾ ਰੌਸ਼ਨਦਾਨ, ਨਾ ਹੀ ਕੋਈ ਹੋਰ ਰਸਤਾ। ਹੁਣ ਸਾਰਿਆਂ ਨੂੰ ਸਮਝ ਆ ਗਈ ਸੀ ਕਿ ਇਹ ਕੋਈ ਆਮ ਘਟਨਾ ਨਹੀਂ। ਹੈਵੀ ਮਸ਼ੀਨਰੀ ਮੰਗਾਈ ਗਈ ਅਤੇ ਵਾਲਟ ਦੀ ਮੋਟੀ ਕੰਧ ਤੋੜੀ ਗਈ। ਚਾਰ ਤੋਂ ਪੰਜ ਫੁੱਟ ਮੋਟੀਆਂ ਕੰਧਾਂ, ਲੋਹੇ ਦਾ ਸਰੀਆ ਅਤੇ ਹਾਈ ਕੁਆਲਿਟੀ ਕੰਕਰੀਟ, ਇਹ ਸਭ ਤੋੜਨ ਵਿੱਚ ਕਈ ਘੰਟੇ ਲੱਗ ਗਏ। ਜਦੋਂ ਪਹਿਲਾ ਵਿਅਕਤੀ ਅੰਦਰ ਦਾਖਲ ਹੋਇਆ, ਉਸਨੇ ਸਿਰਫ ਇਹ ਕਿਹਾ, ਬੈਂਕ ਲੁੱਟਿਆ ਜਾ ਚੁੱਕਿਆ। ਲੋਕਰ ਦੇ ਅੰਦਰ ਦੀ ਕੰਧ ਤੇ ਪੇਂਟ ਦੇ ਨਾਲ ਲਿਖਿਆ ਹੋਇਆ ਸੀ, "Without arms, without hate, without violence", ਕਿ ਬਿਨਾਂ ਕਿਸੇ ਹਥਿਆਰ ਤੋਂ, ਬਿਨਾਂ ਕਿਸੇ ਨਫ਼ਰਤ ਤੋਂ, ਬਿਨਾਂ ਕਿਸੇ ਝਗੜੇ ਤੋਂ।
ਹੁਣ ਸੱਚ ਪੂਰੀ ਤਰ੍ਹਾਂ ਸਾਹਮਣੇ ਆ ਗਿਆ ਸੀ। ਲੁਟੇਰਿਆਂ ਨੇ ਜ਼ਮੀਨ ਦੇ ਥੱਲੇ ਤੋਂ ਇੱਕ ਸੁਰੰਗ ਬਣਾਈ ਜੋ ਸਿੱਧੀ ਸੀਵਰੇਜ ਲਾਈਨ ਦੇ ਰਾਹੀਂ ਵਾਲਟ ਤੱਕ ਆਉਂਦੀ ਸੀ। ਜਾਂਚ ਦੌਰਾਨ ਸੁਰੰਗ ਵਿੱਚੋਂ ਸਤਾਈ ਗੈਸ ਸਿਲੰਡਰ, ਆਕਸੀਜਨ ਸਿਲੰਡਰ, ਇੱਕ ਕਿਲੋਮੀਟਰ ਲੰਮੀਆਂ ਬਿਜਲੀ ਦੀਆਂ ਤਾਰਾਂ ਅਤੇ ਗੈਸ ਕਟਿੰਗ ਦੇ ਟੂਲ ਮਿਲੇ। ਕੁੱਲ ਚੋਰੀ ਹੋਈ ਸੀ ਵੀਹ ਮਿਲੀਅਨ ਡਾਲਰ, ਜੋ ਅੱਜ ਦੇ ਸਮੇਂ ਵਿੱਚ ਲਗਭਗ ਇੱਕ ਸੌ ਦਸ ਮਿਲੀਅਨ ਡਾਲਰ ਯਾਨੀ ਨੌ ਸੌ ਕਰੋੜ ਤੋਂ ਵੱਧ ਦੀ ਰਕਮ ਬਣਦੀ ਆ। ਇਹ ਖਬਰ ਕੁਝ ਹੀ ਘੰਟਿਆਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਫੈਲ ਗਈ ਅਤੇ ਫਰਾਂਸ ਦੀ ਫ੍ਰੈਂਚ ਪੁਲਿਸ ਲਈ ਇਹ ਵੱਡੀ ਬੇਇੱਜ਼ਤੀ ਬਣ ਗਈ। ਕਈ ਹਫ਼ਤਿਆਂ ਤੱਕ ਪੁਲਿਸ ਨੇ ਜਾਂਚ ਕੀਤੀ, ਕਈ ਲੋਕ ਗ੍ਰਿਫਤਾਰ ਵੀ ਕੀਤੇ ਗਏ, ਪਰ ਕੋਈ ਢੰਗ ਦਾ ਸੁਰਾਗ ਨਹੀਂ ਮਿਲਿਆ। ਤਿੰਨ ਮਹੀਨੇ ਬਾਅਦ ਅਕਤੂਬਰ ਉੱਨੀ ਸੌ ਛਿਹੱਤਰ ਵਿੱਚ ਇੱਕ ਮੁਖਬਰ ਨੇ ਪੁਲਿਸ ਨੂੰ ਹੰਕਾਰਪੂਰਵਕ ਜਾਣਕਾਰੀ ਦਿੱਤੀ। ਗਰੋਹ ਦਾ ਮਾਸਟਰਮਾਈਂਡ ਨਿਕਲਿਆ ਅਲਬਰਟ ਸਪਾਈਨਗਿਰੀ, ਇੱਕ ਸ਼ਾਂਤ ਸੁਭਾਅ ਵਾਲਾ ਇਲਾਕੇ ਦਾ ਮਸ਼ਹੂਰ ਫੋਟੋਗ੍ਰਾਫਰ, ਜਿਸ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਨਹੀਂ ਸੀ। ਪੁੱਛਗਿੱਛ ਦੌਰਾਨ ਅਲਬਰਟ ਨੇ ਸਾਰਾ ਪਲਾਨ ਦੱਸ ਦਿੱਤਾ। ਉਸਨੇ ਪਹਿਲਾਂ ਬੈਂਕ ਵਿੱਚ ਖਾਤਾ ਖੁਲ੍ਹਾਇਆ, ਵਾਲਟ ਦਾ ਧਿਆਨ ਨਾਲ ਅਧਿਐਨ ਕੀਤਾ ਅਤੇ ਨਕਲੀ ਇੰਜੀਨੀਅਰ ਬਣ ਕੇ ਮਿਊਂਸੀਪਲ ਕਾਰਪੋਰੇਸ਼ਨ ਦੇ ਦਫ਼ਤਰ ਤੋਂ ਸੀਵਰੇਜ ਲਾਈਨ ਦੇ ਨਕਸ਼ੇ ਹਾਸਲ ਕੀਤੇ। ਉਸ ਨੂੰ ਪਤਾ ਲੱਗ ਗਿਆ ਸੀ ਕਿ ਵਾਲਟ ਤੋਂ ਸਿਰਫ ਛੱਬੀ ਫੁੱਟ ਦੂਰ ਇੱਕ ਸੀਵਰੇਜ ਲਾਈਨ ਆ। ਫਿਰ ਇੱਕ ਗੈਂਗਸਟਰ ਦੀ ਮਦਦ ਨਾਲ ਦੋ ਮਹੀਨੇ ਲਗਾਤਾਰ ਰਾਤ ਨੂੰ ਉਹ ਸੁਰੰਗ ਪੱਟਦੇ ਸੀ। ਅਠਾਰਾਂ ਜੁਲਾਈ ਦੀ ਰਾਤ ਉਹ ਵਾਲਟ ਦੇ ਵਿੱਚ ਦਾਖਲ ਹੋ ਗਏ। ਅਗਲੇ ਸਤਾਈ ਘੰਟੇ ਉਹ ਅੰਦਰ ਹੀ ਰਹੇ। ਖਾਣਾ ਪੀਣਾ, ਆਰਾਮ ਸਭ ਕੁਝ ਅੰਦਰ ਹੀ ਕਰਦੇ ਰਹੇ ਅਤੇ ਆਰਾਮ ਨਾਲ ਲੋਕਰ ਤੋੜ ਕੇ ਕੰਮ ਮੁਕੰਮਲ ਹੋਣ ਤੇ ਉਹ ਆਪਣਾ ਮਸ਼ਹੂਰ ਸੁਨੇਹਾ ਲਿਖ ਕੇ ਸਾਰੇ ਪੈਸੇ ਲੈ ਕੇ ਨਿਕਲ ਗਏ। ਅਦਾਲਤ ਵਿੱਚ ਅਲਬਰਟ ਨੇ ਕਬੂਲ ਕੀਤਾ ਕਿ ਉਹੀ ਹੈ ਡਕੈਤੀ ਦਾ ਮਾਸਟਰਮਾਈਂਡ, ਪਰ ਜਦੋਂ ਪੈਸਿਆਂ ਦੀ ਲੋਕੇਸ਼ਨ ਬਾਰੇ ਪੁੱਛਿਆ ਗਿਆ, ਉਸਨੇ ਸ਼ਰਤ ਰੱਖੀ ਕਿ ਉਹ ਸਿਰਫ ਜੱਜ ਨੂੰ ਇਕੱਲੇ ਨੂੰ ਦੱਸੂਗਾ। ਜੱਜ ਦੇ ਕਮਰੇ ਵਿੱਚ ਨਕਸ਼ਾ ਰੱਖਦੇ ਹੀ ਅਚਾਨਕ ਉਹ ਖਿੜਕੀ ਰਾਹੀਂ ਛਾਲ ਮਾਰ ਕੇ ਭੱਜ ਗਿਆ। ਹੇਠਾਂ ਤਿਆਰ ਖੜ੍ਹੀ ਕਾਰ ਅਤੇ ਬਾਈਕ ਉਹਦੇ ਸਾਥੀਆਂ ਦੀ ਸੀ, ਉਹਦੀ ਉਡੀਕ ਕਰੀ ਜਾਂਦੇ ਸੀ। ਕੁਝ ਸਕਿੰਟਾਂ ਵਿੱਚ ਹੀ ਉਹਨੂੰ ਨਾਲ ਲੈ ਕੇ ਗਾਇਬ ਹੋ ਗਏ। ਕਈ ਸਾਲਾਂ ਬਾਅਦ ਅਲਬਰਟ ਇਟਲੀ ਦੇ ਇੱਕ ਟੀਵੀ ਚੈਨਲ ਤੇ ਨਜ਼ਰ ਆਇਆ। ਮੁਸਕਰਾਉਂਦੇ ਹੋਏ ਉਹਨੇ ਕਿਹਾ, ਪੈਸਾ ਕਮਾਉਣ ਦਾ ਸ਼ੌਂਕ ਸੀ, ਇਸ ਲਈ ਉਹਨੇ ਇਹ ਸਭ ਕੀਤਾ। ਉਹ ਚਾਹੁੰਦਾ ਸੀ ਕਿ ਮੇਰੇ ਕੋਲੇ ਬਹੁਤ ਸਾਰਾ ਪੈਸਾ ਹੋਵੇ। ਉੱਨੀ ਸੌ ਉਨਾਨਵੇਂ ਦੇ ਵਿੱਚ ਅਲਬਰਟ ਸਪਾਈਨਗਿਰੀ ਦੀ ਕੁਦਰਤੀ ਤੌਰ ਤੇ ਮੌਤ ਹੋ ਗਈ, ਪਰ ਉਸ ਦੀ ਕੀਤੀ ਡਕੈਤੀ ਅੱਜ ਵੀ ਇਤਿਹਾਸ ਵਿੱਚ ਦਰਜ ਆ।
ਇਹ ਸੀ ਫਰਾਂਸ ਦੇ ਅੰਦਰ ਹੋਈ ਸਦੀ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਅਨੋਖੀ ਬੈਂਕ ਡਕੈਤੀ। ਤੁਹਾਨੂੰ ਇਹ ਸੱਚੀ ਘਟਨਾ ਕਿੱਦਾਂ ਦੀ ਲੱਗੀ? ਆਪਣੀ ਰਾਏ ਅਤੇ ਆਪਣਾ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।